ਇਹ ਨੱਚਣ ਵਾਲੀ ਸਰਕਾਰ ਸੀ ਤੇ ਨੱਚਣ ਵਾਲੀ ਸਰਕਾਰ ਨੇ ਲੋਕਾਂ ਨੂੰ ਰਵਾਤਾ, ਆਪ ਤਾਂ ਨੱਚੀ ਕੁੱਦੀ ਜਾਂਦੇ ਆ। ਦਸ ਦਿਨ ਹੋ ਗਏ ਆ, ਹਲੇ ਤੱਕ ਵੀ ਭਗਵੰਤ ਮਾਨ ਚੁੱਪ ਬੈਠਾ। ਰੱਬ ਜਾਣੇ ਮੂੰਹ ਪੱਕਿਆ, ਤੇਜ਼ਾਬ ਬਣਿਆ, ਕੀ ਹੋਇਆ ਇਹ ਭਗਵੰਤ ਮਾਨ ਜਾਣਦਾ। ਭਗਵੰਤ ਮਾਨ ਹਿਟਲਰ ਨੂੰ ਹੁਣ ਭੁਲਾਈ ਜਾਂਦਾ। ਸਾਨੂੰ ਇੰਜ ਲੱਗਦਾ ਕਿ ਹਿਟਲਰ ਦੀ ਆਤਮਾ ਹੀ ਭਗਵੰਤ ਮਾਨ ਦੇ ਵਿੱਚ ਆ ਗਈ ਆ। ਹਰ ਮਸਲੇ ਠੰਡੇ ਹੋ ਕੇ ਰਹਿ ਜਾਂਦੇ ਆ। ਇਸ ਮਸਲੇ ਨੇ ਵੀ ਪਤਾ ਨਹੀਂ ਦੋ ਦਿਨ ਚੱਲਣਾ, ਤਿੰਨ ਦਿਨ ਚੱਲਣਾ, ਬਾਅਦ ਦੇ ਵਿੱਚ ਵੇਂਹਦੇ ਨਹੀਂ ਗੇ। ਇਨਸਾਫ ਅਸੀਂ ਕਹਿੰਦੇ ਆ ਸਿੱਧੂ ਮੂਸੇਵਾਲੇ ਨੂੰ ਨਹੀਂ ਮਿਲਿਆ, ਗੁਰੂ ਦੀ ਬੇਅਦਬੀ ਦਾ ਨਹੀਂ ਮਿਲਿਆ। ਆ ਪੰਜ ਸਾਲਾਂ ਦੇ ਜਿਹੜੇ ਬੱਚੇ ਦਾ ਪਿਓ ਖੋਇਆ, ਇਹਨੂੰ ਪਤਾ ਨਹੀਂ ਕਿੱਦੇ ਇਨਸਾਫ ਦੇਣਗੇ। ਮਹਾਰਾਜ ਨਾ ਵਿਸ਼ਵਦੀਪ ਫਾਜ਼ਿਲਕਾ ਸਾਰਾ ਦੇਸ਼ ਪੰਜਾਬ ਜਾਣਦਾ।
ਪੰਜਾਬ ਪਹੁੰਚੇ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ
ਇਹ ਜਿਹੜਾ ਦੇਖਦੇ ਆ ਜੀ, ਇਹ ਯਾਦ ਰੱਖੋ ਕਿ ਹਰ ਇੱਕ ਦੇ ਨਾਲ ਜਿਹੜਾ ਕੋਈ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਇਹ ਨੌਜਵਾਨ ਦੇ ਨਾਲ ਤਸ਼ੱਦਦ ਹੋਇਆ ਕਾਹਤੋਂ ਆ। ਇੱਥੇ ਪੰਜਾਬ ਦੇ ਲੋਕਾਂ ਦੇ ਹਾਲਾਤ ਆ ਜਿਹੜੇ ਦਿਨੋਂ ਦਿਨ ਖਰਾਬ ਹੋ ਜਾਣਗੇ। ਇੱਥੇ ਪੁਲਿਸ ਦੇ ਕੋਲੋਂ ਲੋਕਾਂ ਨੇ ਇਨਸਾਫ ਲੈਣਾ ਹੁੰਦਾ ਤੇ ਪੁਲਿਸ ਪਤਾ ਨਹੀਂ ਕਿਹੜੇ ਹੁਕਮਾਂ ਦੇ ਵਿੱਚ ਜਾ ਕੇ ਇਹਨਾਂ ਨੌਜਵਾਨਾਂ ਦਾ ਘਾਣ ਕਰ ਰਹੇ ਆ। ਔਰ ਜਿਹੜੇ ਬੋਲਦੇ ਆ, ਬਾਈ ਜੀ ਅੱਜ ਤੁਸੀਂ ਆ, ਤੁਸੀਂ ਪੰਜਾਬ ਦੀ ਗੱਲ ਕਰ ਰਹੇ ਆ, ਇਹਦਾ ਕੱਲ੍ਹ ਨੂੰ ਜੇ ਗੁੰਡਾ ਰਾਜ ਚੱਲ ਪਿਆ, ਇਹਦਾ ਕੁਝ ਵੀ ਕਰ ਸਕਦੇ ਆ। ਆਪਾਂ ਇਹਨੂੰ ਜਿਹੜਾ ਕਹਿ ਲੋ ਇਹਦਾ ਸਖਤ ਵਿਰੋਧ ਕਰਨਾ ਚਾਹੀਦਾ। ਜਿਹੜੀ ਇਹ ਸਰਕਾਰ ਆ, ਪਤਾ ਨਹੀਂ ਰੱਬ ਜਾਣੇ ਨਚਾਰਿਆਂ ਦੀ ਸਰਕਾਰ ਬਣ ਚੁੱਕੀ ਆ। ਇਹ ਨੱਚਣ ਵਾਲੀ ਸਰਕਾਰ ਸੀ ਤੇ ਨੱਚਣ ਵਾਲੀ ਸਰਕਾਰ ਨੇ ਲੋਕਾਂ ਨੂੰ ਰਵਾਤਾ, ਆਪ ਤਾਂ ਨੱਚੀ ਕੁੱਦੀ ਜਾਂਦੇ ਆ। ਦਿੱਲੀ ਦਾ ਸਾਰਾ ਕੁਝ ਪਤਾ ਲੱਗ ਜਾਂਦਾ ਉਹਨੂੰ, ਹਰਿਆਣੇ ਦਾ ਪਤਾ ਲੱਗ ਜਾਂਦਾ, ਪਰ ਆ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਭਗਵੰਤ ਮਾਨ ਨੂੰ ਪਤਾ ਨਹੀਂ ਲੱਗ ਰਿਹਾ। ਦਸ ਦਿਨ ਹੋ ਗਏ ਆ, ਹਲੇ ਤੱਕ ਵੀ ਭਗਵੰਤ ਮਾਨ ਚੁੱਪ ਬੈਠਾ। ਰੱਬ ਜਾਣੇ ਮੂੰਹ ਪੱਕਿਆ, ਤੇਜ਼ਾਬ ਬਣਿਆ, ਕੀ ਹੋਇਆ ਇਹ ਭਗਵੰਤ ਮਾਨ ਜਾਣਦਾ। ਉਹਨੂੰ ਵੇਖਣਾ ਚਾਹੀਦਾ ਕਿ ਪੰਜ ਸਾਲ ਦਾ ਜਿਹੜਾ ਬੱਚਾ ਉਹਦਾ ਰੋਈ ਜਾਂਦਾ, ਪੰਜ ਸਾਲ ਦਾ ਬੱਚਾ ਇਨਸਾਫ ਮੰਗੀ ਜਾਂਦਾ ਤੇ ਭਗਵੰਤ ਮਾਨ ਹਿਟਲਰ ਨੂੰ ਹੁਣ ਭੁਲਾਈ ਜਾਂਦਾ। ਸਾਨੂੰ ਇੰਜ ਲੱਗਦਾ ਕਿ ਹਿਟਲਰ ਦੀ ਆਤਮਾ ਹੀ ਭਗਵੰਤ ਮਾਨ ਦੇ ਵਿੱਚ ਆ ਗਈ ਆ। ਜਿਹੜਾ ਛੋਟੇ ਛੋਟੇ ਬੱਚਿਆਂ ਦਾ, ਸਿਆਣਿਆਂ ਦੀ ਕਹਾਵਤ ਸੀਗੀ, ਯਾਰੀ ਸੌ ਨਾਲ ਸਰਦਾਰੀ ਪਿਓ ਨਾਲ, ਉਹ ਪੰਜ ਸਾਲਾਂ ਦੇ ਬੱਚੇ ਦੀ ਸਰਦਾਰੀ ਖਾ ਲਈ ਇਹਨੇ। ਉਹ ਪੰਜ ਸਾਲ ਦੇ ਬੱਚੇ ਦਾ ਘਾਣ ਕਰਤਾ ਇਹਨੇ। ਹੁਣ ਇੱਥੇ ਆਪਾਂ ਕਹੀ ਜਾਂਦੇ ਆ ਕਿ ਉਹਨਾਂ ਦੀ ਜਿਹੜੀ ਕਹਿ ਲਓ ਜਾਂਚ ਕਰੋ, ਉਹਨਾਂ ਨੂੰ ਗ੍ਰਿਫਤਾਰ ਕਰੋ। ਮੈਂ ਇਹ ਆਹਨਾ ਕਿ ਉਹਨਾਂ ਨੂੰ ਗ੍ਰਿਫਤਾਰ ਵੀ ਕਰੋ, ਨਾਲ ਇਹ ਵੀ ਪਤਾ ਕਰੋ ਉਹਨੂੰ ਹੁਕਮ ਕਿਹਨੇ ਦਿੱਤਾ। ਇਹਨਾਂ ਦੇ ਹੁਕਮਾਂ ਤੋਂ ਬਿਨਾਂ ਕੱਖ ਨਹੀਂ ਹੁੰਦਾ। ਇਹੋ ਜਿਹਾ ਹੋਇਆ ਕੀ ਸੀ ਕਿ ਨਿੱਕੀ ਨਿੱਕੀ ਗੱਲ ਤੇ ਤਾਂ ਇਹੋ ਜਿਹਾ ਕੰਮ ਨਹੀਂ ਕਰਦੇ। ਜਿਹੜਾ ਕਹਿ ਰਹੇ ਆ ਅਲੱਗ-ਅਲੱਗ ਅੰਗਾਂ ਤੇ ਉਹਦੇ ਬਿਜਲੀਆਂ ਲਾਈਆਂ, ਇੰਨਾ ਟੌਰਚਰ ਕੀਤਾ, ਤਾਂ ਟੌਰਚਰ ਕਰਨ ਵਾਸਤੇ ਕੋਈ ਨਾ ਕੋਈ ਵੱਡਾ ਰਾਜ ਹੋਊਗਾ। ਵੇਖੋ ਕਿਹੜੇ ਰਾਜਨੀਤਿਕ ਲੀਡਰ ਦਾ ਹੱਥ ਪੈਂਦਾ, ਵੇਖੋ ਕਿਹਨੇ ਕੀ ਕੀਤਾ। ਇਹਦੀ ਜਾਂਚ ਬਹੁਤ ਤਗੜੀ ਹੋਣੀ ਚਾਹੀਦੀ ਆ। ਪਰ ਇੱਕ ਗੱਲ ਇੱਥੇ ਇਹ ਕਹੂੰਗਾ, ਬੜੇ ਮਸਲੇ ਚੱਲਦੇ ਆ, ਹਰ ਮਸਲੇ ਠੰਡੇ ਹੋ ਕੇ ਰਹਿ ਜਾਂਦੇ ਆ। ਇਸ ਮਸਲੇ ਨੇ ਵੀ ਪਤਾ ਨਹੀਂ ਦੋ ਦਿਨ ਚੱਲਣਾ, ਤਿੰਨ ਦਿਨ ਚੱਲਣਾ, ਬਾਅਦ ਦੇ ਵਿੱਚ ਵੇਂਹਦੇ ਨਹੀਂ ਗੇ। ਇੱਥੇ ਤਾਂ ਇਨਸਾਫ ਅਸੀਂ ਕਹਿੰਦੇ ਆ ਸਿੱਧੂ ਮੂਸੇਵਾਲੇ ਨੂੰ ਨਹੀਂ ਮਿਲਿਆ, ਗੁਰੂ ਦੀ ਬੇਅਦਬੀ ਦਾ ਨਹੀਂ ਮਿਲਿਆ। ਆ ਪੰਜ ਸਾਲਾਂ ਦੇ ਜਿਹੜੇ ਬੱਚੇ ਦਾ ਪਿਓ ਖੋਇਆ, ਇਹਨੂੰ ਪਤਾ ਨਹੀਂ ਕਿੱਦੇ ਇਨਸਾਫ ਦੇਣਗੇ। ਮੈਂ ਕਹਿੰਦਾ ਸੀਆਈਏ ਸਟਾਫ ਨੇ ਕੋਈ ਪਹਿਲੀ ਵਾਰੀ ਥੋੜਾ ਕੀਤਾ ਏ। ਮੇਰੇ ਪਰਚਿਆਂ ਵੇਲੇ ਮੈਨੂੰ ਲੈ ਗਈ ਸੀ, ਇੱਥੇ ਕਈ ਪੱਤਰਕਾਰ ਸੱਜਣ ਬੈਠੇ, ਉਹਨਾਂ ਨੂੰ ਲੈ ਗਏ ਸੀ। ਕਿੰਨਾ ਕੁਛ ਹੋਇਆ, ਕਿਸੇ ਦੇ ਬਿਜਲੀਆਂ ਲਾਈਆਂ, ਕਿਸੇ ਦੇ ਚੱਡੇ ਪਾੜੇ। ਇਹਨਾਂ ਨੂੰ ਖੁੱਲ੍ਹ ਇੰਨੀ ਕਾਹਦੀ ਦੇ ਦਿੱਤੀ ਆ? ਇਹ ਭਗਵੰਤ ਮਾਨ ਦੱਸੇ, ਭਗਵੰਤ ਮਾਨ ਦੀ ਸਰਕਾਰ ਦੱਸੇ ਕਿ ਇਸ ਸਰਦਾਰ ਜੀ ਦਾ ਕਸੂਰ ਕੀ ਸੀਗਾ। ਬਾਈ ਜੀ, ਸਿੱਧੀ ਗੱਲ ਆ, ਆਪਾਂ ਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ, ਬੋਲਣਾ ਤਾਂ ਚਾਹੀਦਾ। ਇਸ ਪੰਜਾਬ ਦੇ ਵਿੱਚ ਸਾਡੇ ਬੱਚੇ ਆ, ਹੁਣ ਗੁੰਡਾ ਰਾਜ ਚੱਲ ਪਿਆ, ਸਾਡੇ ਤਾਂ ਫੱਟੀ ਪਹੁੰਚ ਜਾਣਗੇ। ਜਦੋਂ ਵੀ ਕਦੇ ਕਿਸੇ ਨਾਲ ਧੱਕਾ ਹੁੰਦਾ, ਰੱਬ ਨੂੰ ਯਾਦ ਨਹੀਂ ਕਰਦਾ ਅਗਲਾ। ਯਾਦ ਕਿਹਨੂੰ ਕਰਦਾ? ਯਾਦ ਕਰਦਾ ਪੁਲਿਸ ਨੂੰ। ਪਰ ਆ ਪੁਲਿਸ ਨੂੰ ਹੁਣ ਡਰ ਲੱਗਣ ਲੱਗ ਗਿਆ, ਹੁਣ ਅਸੀਂ ਯਾਦ ਕਿਹਨੂੰ ਕਰਾਂਗੇ? ਇਹ ਤਾਂ ਕਹਿੰਦੇ ਆ ਗੁੰਡਾ ਰਾਜ ਖਤਮ ਕਰਾਂਗੇ, ਤੇ ਗੁੰਡਾ ਰਾਜ ਪਾਈ ਸਰਕਾਰ ਖੜੀ ਆ, ਇੱਥੇ ਕੀ ਬਣੂਗਾ? ਮੇਰੀ ਬੇਨਤੀ ਆ, ਅਪੀਲ ਆ ਸਰਕਾਰ ਨੂੰ, ਗੁੰਗੀ ਬੋਲੀ ਸਰਕਾਰ ਨੂੰ ਅਪੀਲ ਆ, ਜੇਕਰ ਸੁਣ ਲਵੇ, ਬੋਲ ਲਵੇ ਕਿ ਮੁੱਖ ਮੰਤਰੀ ਸਿਆਂ, ਇਹਦੀ ਚੰਗੀ ਜਾਂਚ ਕਰਵਾ, ਕੀ ਵੱਡਾ ਹੱਥ ਨਿਕਲੂਗਾ, ਇਹਦਾ ਕੀ ਦੁਸ਼ਮਣੀ ਸੀ ਕਿਸੇ ਨਾਲ, ਕੀ ਪੰਜ ਸਾਲਾਂ ਦਾ ਜਿਹੜਾ ਮਾਸੂਮ ਬੱਚਾ ਤੁਸੀਂ ਉਹਦਾ ਪਿਓ ਖੋਹਿਆ, ਇਹਦਾ ਜਵਾਬਦੇਹੀ ਸਾਰੇ ਹੋਣਗੇ। ਪੁੱਛੋ ਕੀ ਗੱਲ ਕੀ ਹੋਈ ਆ। ਆਪਾਂ ਆਪ ਸਿਆਣੇ ਆ ਜੀ, ਆਪਾਂ ਇੱਥੇ ਖੜੇ ਆ। ਜਿਹੜਾ ਕਹਿੰਦੇ ਆ ਗੁਪਤ ਅੰਗਾਂ ਤੇ ਕਈ ਥਾਵਾਂ ਤੇ ਬਿਜਲੀਆਂ ਲਾਈਆਂ, ਟੌਰਚਰ ਕਰ ਕਿਉਂ ਰਹੇ ਸੀ? ਕੋਈ ਨਾ ਕੋਈ ਗੱਲ ਤਗੜੀ ਆ, ਇਸ ਗੱਲ ਦੇ ਪਿੱਛੇ ਪੈ ਜਾਓ, ਇਸ ਮੁੱਦੇ ਦੇ ਪਿੱਛੇ ਪੈ ਜਾਓ ਤੇ ਭਗਵੰਤ ਮਾਨ ਨੂੰ ਨੀਂਦ ਨਾ ਆਉਣ ਦਿਓ, ਤਾਂ ਕਿ ਸਾਡੇ ਮਸਲੇ ਆ ਜਿਹੜੇ ਉਹ ਹੱਲ ਹੋ ਜਾਣ। ਤੇ ਇਹ ਬਾਈ ਜੀ ਇਕੱਲਾ ਇਹਦਾ ਨਹੀਂਗਾ, ਇਹ ਤਾਂ ਵਿਚਾਰਾ ਦੁਨੀਆ ਤੋਂ ਲੈ ਗਏ ਉਹ, ਕੱਲ ਨੂੰ ਆਪਣੇ ਬੱਚੇ ਜਿਉਂਦੇ ਆ, ਹੁਣ ਆਪਾਂ ਉਹਨਾਂ ਵੱਲ ਝਾਤੀ ਮਾਰੀਏ।
ਫੌਜੀ ਦੀਆਂ ਵੀ ਲੱਤਾਂ ਤੋੜੀਆਂ ਗਈਆਂ। ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾ ਰੱਖਿਆ, ਦੂਜੇ ਪਾਸੇ ਜਿਹੜਾ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਂਦਾ, ਤਸਕਰਾਂ ਨੂੰ ਫੜਾਉਂਦਾ, ਉਹਦੀਆਂ ਲੱਤਾਂ ਤੋੜੀਆਂ ਜਾਂਦੀਆਂ ਉਹਨਾਂ ਦੀ।
ਨਸ਼- ਜੀ। ਇਹ ਜਦੋਂ ਬਾਈ ਜੀ ਗੱਲ ਤੇ ਇਹੀ ਆ, ਜਦੋਂ ਮੁਜਰਿਆਂ ਵਾਲੀ ਸਰਕਾਰ ਚੱਲੋਗੇ ਉਦੋਂ ਤਾਂ ਜਿੰਦਾ ਲਾਲਾ ਹੀ ਹੋਣੀ ਆ, ਨੱਚਣ ਕੁੱਦਣ ਦਾ ਕੰਮ ਆ। ਇਹਨਾਂ ਨੇ ਜਦੋਂ ਇਹ ਕਹੀ ਜਾਂਦੇ ਆ ਕਿ ਨਸ਼ੇ ਦੇ ਵਿਰੁੱਧ ਆ, ਨਸ਼ੇ ਦੇ ਵਿਰੁੱਧ ਆ, ਕਿਹੜਾ ਨਸ਼ੇ ਦੇ ਵਿਰੁੱਧ ਆ? ਜਿੰਨਾ ਚਿਰ ਇੱਥੋਂ ਸਿਗਰਟਾਂ ਬੰਦ ਨਹੀਂ ਹੁੰਦੀਆਂ, ਇੱਥੋਂ ਬੀੜੀਆਂ ਬੰਦ ਨਹੀਂ ਹੁੰਦੀਆਂ, ਇੱਥੋਂ ਜਰਦੇ ਬੰਦ ਨਹੀਂ ਹੁੰਦੇ, ਫੀੜੀਆਂ, ਸਿਗਰਟਾਂ, ਜਰਦੇ, ਕੂਲਿਪਾਂ, ਇਹ ਕੰਪਨੀਆਂ ਸਾਡੇ ਦੇਸ਼ ਦੇ ਵਿੱਚ ਹੀ ਆ, ਇਹਨਾਂ ਤੋਂ ਕਮਿਸ਼ਨ ਚੜ੍ਹਦੇ ਆ।
ਇਹਨਾਂ ਤੋਂ ਫੰਡ ਆਉਂਦੇ ਆ, ਇਹਨਾਂ ਤੋਂ ਟੈਕਸ ਲੈਂਦੇ ਆ। ਜਦੋਂ ਨਸ਼ੇ ਦੇ ਟੈਕਸ ਲਈ ਜਾਂਦੇ ਆ, ਸ਼ਰਾਬ ਫੈਕਟਰੀਆਂ ਤੋਂ ਟੈਕਸ ਲਈ ਜਾਂਦੇ ਆ, ਬਾਈ ਜੀ ਉਹ ਨਸ਼ਾ ਜਦੋਂ ਸਾਡੇ ਬੀੜੀਆਂ ਬੰਦ ਨਹੀਂ ਹੋ ਸਕਦੀਆਂ, ਚਿੱਟੇ ਬੰਦ ਕੀ ਹੋ ਜਾਣਗੇ? ਤਾਂ ਨਸ਼ੇ ਦੀਆਂ ਜਿਹੜੀਆਂ ਨੇ ਜੰਡਾਂ ਲਾਈਆਂ, ਉਹ ਕੱਖ ਵੀ ਨਹੀਂ। ਜਿਹਦੀ ਕੋਈ ਜ਼ਮੀਰ ਜਾਗਦੀ ਆ, ਉਹ ਨਸ਼ੇ ਤੋਂ ਰੋਕਦਾ, ਪਰ ਜਿਹੜੇ ਨਸ਼ਾ ਤਸਕਰ ਆ, ਉਹਨਾਂ ਦੇ ਕੋਲ ਬੜਕ ਬੜੀ ਆ, ਕਿਤੇ ਨਾ ਕਿਤੇ ਅਫਸਰਾਂ ਨਾਲ ਗਾਟੀ ਪਈ ਹੁੰਦੀ ਆ। ਮੈਂ ਸਾਰਿਆਂ ਨੂੰ ਨਹੀਂ ਆਂਦਾ ਬਾਈ ਜੀ, ਉਹਨਾਂ ਦੇ ਹੌਸਲੇ ਬੁਲੰਦ ਹੋਏ ਪਏ ਆ ਜਦੋਂ ਉਹਨਾਂ ਨੂੰ ਪਤਾ ਗੁੰਡਾ ਰਾਜ ਆ, ਗੁੰਡੇ ਰਾਜ ਨਾਲ ਸਾਰਾ ਕੁਝ ਹੋ ਜਾਂਦਾ।
ਨੌਜਵਾਨ ਨੇ ਇੱਕ ਪੋਸਟਰ ਲਾਇਆ ਸੀ ਕਿ ਸਾਡਾ ਪਿੰਡ ਵਿਕਾਊ ਹੈ, ਤੇ ਉਸ ਤੇ ਪਰ- ਉਹਨੂੰ ਧਮਕੀਆਂ ਦਿੱਤੀਆਂ, ਜੇ ਉਹਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਿਰਫ ਪੁਲਿਸ ਲਾਈਨ ਹਾਜ਼ਰ ਕਰਤਾ, ਕੋਈ ਐਸਐਚਓ ਤੇ ਕਾਰਵਾਈ ਨਹੀਂ ਹੋਈ।
ਹਾਂਜੀ ਲਖਵੀਰ। ਬਾਈ ਜੀ, ਉਹਨਾਂ ਤੇ ਕਾਰਵਾਈ ਸਰਦਾਰ ਸਾਹਿਬ ਕਦੇ ਨਹੀਂ ਹੋਣੀ, ਕਿਉਂਕਿ ਇਹ ਕਾਰਵਾਈਆਂ ਕਰਨ ਵਾਸਤੇ ਨਹੀਂ ਰੱਖੇ ਗਏ। ਇਹਨਾਂ ਤੇ ਕਾਰਵਾਈਆਂ ਕਾਹਦੀਆਂ ਹੋਣੀਆਂ? ਇੱਕ ਮਸਲਾ ਠੰਡਾ ਹੁੰਦਾ। ਹੁਣ ਇਹਨੂੰ ਵੀ ਇਹਨਾਂ ਨੂੰ ਜਿਹੜੇ ਆ ਹੈਗੇ ਆ, ਅੱਜ ਧਰਨਾ ਲੱਗ ਗਿਆ, ਸੀਆਈਡੀ ਰਿਪੋਰਟ ਪਹੁੰਚ ਜੂਗੀ। ਜਦੋਂ ਰਿਪੋਰਟ ਪਹੁੰਚ ਗਈ, ਇੱਕ ਖਬਰ ਆ ਜੂਗੀ, ਭਗਵੰਤ ਮਾਨ ਆਏ ਅੱਖਾਂ ਕਰੂਗਾ, ਸਾਨੂੰ ਪਤਾ ਲੱਗਿਆ, ਅਸੀਂ ਉਹਨਾਂ ਨੂੰ ਅੱਜ ਡਿਸਮਿਸ ਕਰਤਾ, ਸਸਪੈਂਡ ਕਰਤਾ। ਉਹਦੇ ਨਾਲ ਇਹ ਪਰਿਵਾਰ ਕਹੂਗਾ ਸਾਨੂੰ ਇਨਸਾਫ ਮਿਲ ਗਿਆ। ਨਹੀਂ ਮਿਲਣਾ। ਸਾਨੂੰ ਜਾਂਚ ਚਾਹੀਦੀ ਆ ਵੀ ਮਾਰਿਆ ਕਿਉਂ ਗਿਆ, ਕਿਉਂ ਇਹਦੇ ਨਾਲ ਹੋਇਆ। ਉਸੇ ਤਰ੍ਹਾਂ ਉਹਨੂੰ ਲਾਈਨ ਹਾਜ਼ਰ ਕੀਤਾ, ਸਿਰਫ ਮਸਲਾ ਉਹ ਠੰਡਾ ਕੀਤਾ ਕਿ ਮਸਲਾ ਠੰਡਾ ਹੋ ਗਿਆ। ਜਿਹੜੇ ਲੋਕ ਆ ਨਾ, ਲੋਕਾਂ ਦੇ ਨਾਲ ਤਾਂ ਬੁੱਲੇ ਦੀ ਕਹਾਵਤ ਖੇਡੀ ਜਾ ਰਹੀ ਆ, ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੱਟ ਕੇ ਇੱਧਰ ਲਾਉਣਾ। ਤੇ ਬਾਈ ਜੀ ਕੁਛ ਨਹੀਂ ਹੋ ਸਕਦਾ, ਸਿਰਫ ਫੇਕ ਗੱਲਾਂ ਚੱਲਣਗੀਆਂ। ਨਾ ਤਾਂ ਅੱਜ ਇਹ ਅਫਸਰਾਂ ਨੂੰ ਕੁਛ ਕਹਿਣ, ਅਫਸਰ ਤੇ ਮੰਤਰੀ ਖੁਦ ਰਲੇ ਹੋਏ ਆ, ਇਹ ਸਾਡਾ ਕੀ ਸਵਾਰਨਗੇ?
ਸਰਕਾਰ ਕਹਿ ਰਹੀ ਹੈ ਵੀ ਅਸੀਂ ਨੱਬੇ ਪਰਸੈਂਟ ਨਸ਼ਾ ਖਤਮ ਕਰਤਾ, ਤੇ ਪਿੰਡ ਵਾਸੀ ਕਹਿੰਦੇ ਸਾਡੇ ਸ਼ਰੇਆਮ ਵਿਕਦਾ ਹੈਗਾ।
ਸਰਦਾਰ ਸਾਹਿਬ, ਉਹਨਾਂ ਨੇ ਬੇਸ਼ਰਮੀ ਦੀ ਗੋਲੀ ਲੈ ਲਈ ਆ। ਜੇ ਆਪਣੇ ਕੋਲ ਕੋਈ ਦਸ ਬਚੀਆਂ ਤਾਂ ਸਾਨੂੰ ਵੀ ਦੇ ਦਿਓ, ਅਸੀਂ ਵੀ ਖਾ ਲੈਂਦੇ ਹਾਂ। ਨਸ਼ਾ ਕਦੇ ਬੰਦ ਨਹੀਂ ਹੋਣਾ, ਨਸ਼ੇ ਤੋਂ ਸਰਕਾਰਾਂ ਚੱਲਦੀਆਂ। ਜਿੰਨਾ ਚਿਰ ਸ਼ਰਾਬ ਬੰਦ ਨਹੀਂ ਹੁੰਦੀ, ਬੀੜੀਆਂ ਬੰਦ ਨਹੀਂ ਹੁੰਦੀਆਂ, ਨਸ਼ੇ ਤੇ ਕਦੇ ਰੋਕਥਾਮ ਨਹੀਂ ਲੱਗਣੀ। ਯਾਦ ਰੱਖੋ, ਇਹ ਸਿਰਫ ਕਹਿਣ ਦੀਆਂ ਗੱਲਾਂ।